ਸਾਡੇ ਪਿੰਡ ਦੋ ਹਜ਼ਾਰ ਪੰਜ ਚ ਕਾਂਗਰਸ ਟਾਈਮ ਦੀ ਸਰਕਾਰ 'ਚ ਵੀਰ ਦਵਿੰਦਰ MLA ਸਾਹਿਬ ਨੇ ਮੋਹਾਲੀ ਨੂੰ ਸਾਫ਼ ਸੁਥਰਾ ਕਰਨ ਦੇ ਮਕਸਦ ਨਾਲ ਉੱਥੇ ਬੈਠੀਆਂ ਕੁਝ ਨਜਾਇਜ਼ ਕਲੋਨੀਆਂ, ਜੋ ਕਿ ਅੰਬ ਸਾਹਿਬ ਗੁਰਦੁਆਰਾ ਕੋਲ ਫੇਸ ਦਸ ਦੇ ਮਾਨਵ ਮੰਗਲ ਜਿੱਥੇ ਸਕੂਲ ਹੈ ਅੱਜ ਕੱਲ੍ਹ, ਉੱਥੇ ਬੈਠੀ ਕਲੋਨੀਆਂ, ਕੁਝ ਅਦਰ ਕਲੋਨੀਆਂ ਨੂੰ ਕੱਢ ਕੇ ਜਗਤਪੁਰੇ ਚੁਰਾਨਵੇਂ 'ਚ ਅ, ਇੱਕ ਜ਼ਮੀਨ ਗਮਾਡਾ ਵੱਲੋਂ ਅਕਵਾਇਰ ਕੀਤੀ ਗਈ ਸੀ, ਜਿਸ ਦਾ ਸਾਨੂੰ ਮੁੱਲ ਤਿੰਨ ਲੱਖ ਛਿਆਨਵੇਂ ਹਜ਼ਾਰ ਪਰ ਏਕੜ ਦਿੱਤਾ ਗਿਆ ਸੀ। ਉਹ ਜ਼ਮੀਨ ਸਾਡੇ ਤੋਂ ਅਰਬਨ ਅਸਟੇਟ ਡਿਵੈਲਪ ਕਰਨ ਦੇ ਨਾਂ ਤੇ ਲਈ ਗਈ ਸੀ, ਅਕਵਾਇਰ ਕੀਤੀ ਗਈ ਸੀ, ਪਰ ਕਿਸੇ ਬੇਬਸ ਜਾਂ ਸਰਕਾਰਾਂ ਦੇ ਗਲਤ ਨੀਤੀਆਂ ਕਾਰਨ ਉਹ ਜ਼ਮੀਨ ਅਪਡੇਟ ਨਹੀਂ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਅੱਜ ਇੱਕ ਬਹੁਤ ਮੁੱਖ ਵਿਸ਼ਾ ਹੈ ਪਿੰਡ ਜਗਤਪੁਰਾ, ਤਹਿਸੀਲ ਤੇ ਜ਼ਿਲ੍ਹਾ ਮੋਹਾਲੀ ਦਾ। ਸਾਡੇ ਪਿੰਡ ਦੋ ਹਜ਼ਾਰ ਪੰਜ ਚ ਕਾਂਗਰਸ ਟਾਈਮ ਦੀ ਸਰਕਾਰ 'ਚ ਵੀਰ ਦਵਿੰਦਰ MLA ਸਾਹਿਬ ਨੇ ਮੋਹਾਲੀ ਨੂੰ ਸਾਫ਼ ਸੁਥਰਾ ਕਰਨ ਦੇ ਮਕਸਦ ਨਾਲ ਉੱਥੇ ਬੈਠੀਆਂ ਕੁਝ ਨਜਾਇਜ਼ ਕਲੋਨੀਆਂ, ਜੋ ਕਿ ਅੰਬ ਸਾਹਿਬ ਗੁਰਦੁਆਰਾ ਕੋਲ ਫੇਸ ਦਸ ਦੇ ਮਾਨਵ ਮੰਗਲ ਜਿੱਥੇ ਸਕੂਲ ਹੈ ਅੱਜ ਕੱਲ੍ਹ, ਉੱਥੇ ਬੈਠੀ ਕਲੋਨੀਆਂ, ਕੁਝ ਅਦਰ ਕਲੋਨੀਆਂ ਨੂੰ ਕੱਢ ਕੇ ਜਗਤਪੁਰੇ ਚੁਰਾਨਵੇਂ ਚ ਅ, ਇੱਕ ਜ਼ਮੀਨ ਗਮਾਡਾ ਵੱਲੋਂ ਅਕਵਾਇਰ ਕੀਤੀ ਗਈ ਸੀ, ਜਿਸ ਦਾ ਸਾਨੂੰ ਮੁੱਲ ਤਿੰਨ ਲੱਖ ਛਿਆਨਵੇਂ ਹਜ਼ਾਰ ਪਰ ਏਕੜ ਦਿੱਤਾ ਗਿਆ ਸੀ। ਉਹ ਜ਼ਮੀਨ ਸਾਡੇ ਤੋਂ ਅਰਬਨ ਅਸਟੇਟ ਡਿਵੈਲਪ ਕਰਨ ਦੇ ਨਾਂ ਤੇ ਲਈ ਗਈ ਸੀ, ਅਕਵਾਇਰ ਕੀਤੀ ਗਈ ਸੀ, ਪਰ ਕਿਸੇ ਬੇਬਸ ਜਾਂ ਸਰਕਾਰਾਂ ਦੇ ਗਲਤ ਨੀਤੀਆਂ ਕਾਰਨ ਉਹ ਜ਼ਮੀਨ ਅਪਡੇਟ ਨਹੀਂ ਹੋਈ। ਜਦੋਂ ਦੋ ਹਜ਼ਾਰ ਪੰਜ ਚ ਇਹਦੀ ਸਰਕਾਰ ਸੀ ਕਾਂਗਰਸ ਦੀ, MLA ਵੀਰ ਦਵਿੰਦਰ ਸਾਹਿਬ ਨੇ ਮੋਹਾਲੀ ਸਿਟੀ ਸਾਫ਼ ਕਰਨ ਦਾ ਵਾਅਦਾ ਕੀਤਾ ਸੀ ਆਪਣੇ ਉਸ 'ਚ, ਤੇ ਮੋਹਾਲੀ ਸਿਟੀ ਨੂੰ ਸਾਫ਼ ਕਰਨ ਦੇ ਚੱਕਰ 'ਚ ਉਹਨਾਂ ਨੇ ਮੋਹਾਲੀ ਦੀ ਜਿੰਨੀ ਵੀ ਨਜਾਇਜ਼ ਕਲੋਨੀਆਂ ਸੀ, ਉਹ ਸਾਡੀ ਉਪਜਾਊ ਤੇ ਬਹੁਤ ਕੀਮਤੀ ਕਰੋੜੀ ਜ਼ਮੀਨ 'ਚ ਬ- ਜਾ ਕੇ ਬਿਠਾਤੀਆਂ। ਤੇ ਸਾਡੇ ਤੋਂ ਝੂਠਾ ਵਾਅਦਾ ਕੀਤਾ ਗਿਆ ਸੀ ਕਿ ਇਹ ਜ਼ਮੀਨ ਦੇ ਅਸੀਂ ਬਾਉਂਡਰੀ ਕਰਾਂਗੇ, ਇਹਨਾਂ ਦਾ ਰਾਹ ਅਲੱਗ ਰੱਖਾਂਗੇ, ਤੁਹਾਡੇ ਪਿੰਡ 'ਚ ਕੋਈ ਇੰਟਰਫੇਅਰ ਨਹੀਂ ਹੋਏਗਾ, ਪਰ ਇਹ ਵਾਅਦੇ ਤੋਂ ਸਰਕਾਰ ਬਿਲਕੁਲ ਮੁੱਕਰ ਗਈ। ਅੱਜ ਹਾਲਾਤ ਇਹ ਹੋ ਗਏ ਨੇ ਸਾਡੇ ਪਿੰਡ ਦੇ ਕਿ ਹੁਣ ਸਰਪੰਚੀ ਦੀ ਇਲੈਕਸ਼ਨ ਆਈ ਤੇ ਇਹਨਾਂ ਨੇ ਸਾਡੇ ਪਿੰਡ 'ਚ ਇਹ ਜਿੰਨੀ ਵੀ ਵੋਟਾਂ ਨੇ, ਤਕਰੀਬਨ ਤਕਰੀਬਨ ਇਹ ਸੱਤ ਹਜ਼ਾਰ ਪਲੱਸ ਵੋਟਾਂ ਨੇ ਪ੍ਰਵਾਸੀਆਂ ਦੀ, ਜੋ ਕਿ ਇਹ ਨਜਾਇਜ਼ ਕਲੋਨੀ 'ਚ ਬੈਠੇ ਨੇ। ਇਹਨਾਂ ਦੀਆਂ ਵੋਟਾਂ ਸਰਕਾਰ ਨੇ, ਕਮਿਸ਼ਨਰ ਨੇ ਧੱਕੇਸ਼ਾਹੀ ਨਾਲ ਜਗਤਪੁਰੇ ਪਿੰਡ ਦੀ ਪੰਚਾਇਤ ਨਾਲ ਜੋੜ ਦੀਆਂ। ਤੁਹਾਨੂੰ ਮੈਂ ਇੱਥੇ ਯਾਦ ਕਰਾਉਣਾ ਚਾਹੁੰਦਾ, ਜਗਤਪੁਰੇ ਪਿੰਡ ਦੀ ਹਜ਼ਾਰ ਤੋਂ ਵੀ ਘੱਟ ਵੋਟ ਹੈ ਜੱਦੀ ਵਸਨੀਕਾਂ ਦੀ, ਤੇ ਸਾਡੇ ਕਦੀ ਚੋਣਾਂ ਬਹੁਤ ਰੇਅਰ ਹੋਈਆਂ ਨੇ, ਹੁਣ ਤੱਕ ਸਰਪੰਚੀ ਸਰਬਸੰਮਤੀ ਨਾਲ ਚੁਣਦੇ ਆਏ ਹੈ। ਇਸ ਵਾਰ ਵੀ ਸਾਡੀ ਐਸਸੀ ਭਾਈਚਾਰੇ ਦੀ ਸੀਟ ਰਿਜ਼ਰਵ ਹੈ। ਅਸੀਂ ਸਰਬਸੰਮਤੀ ਨਾਲ ਐਸਸੀ ਭਾਈਚਾਰੇ ਦਾ ਅ, ਪੱਚੀ ਸਾਲਾ ਨੌਜਵਾਨ ਵੀ ਚੁਣ ਲਿਆ ਹੈ ਸਰਪੰਚ, ਪਰ ਫਿਰ ਵੀ ਇਹ ਮਸਲਾ ਤਿਉਂ ਦਾ ਤਿਉਂ ਪਿਆ। ਹਾਈ ਕੋਰਟ ਵੀ ਸਾਡੀ ਅਪੀਲਾਂ ਗਈਆਂ ਹੋਈਆਂ ਨੇ, ਡੀਸੀ, ਬੀਡੀਓ ਸਾਰੇ ਨੇ ਸਾਡੇ ਬਰਖਲਾਫ ਫੈਸਲੇ ਦੇ ਕੇ ਹਾਈ ਕੋਰਟ 'ਚ ਵੀ ਸਾਡਾ ਫੈਸਲਾ ਅਟਕਿਆ ਪਿਆ ਹੈ। ਅਸੀਂ ਸਾਰੇ ਲੋਕਾਂ ਨੂੰ, ਸਰਕਾਰ ਨੂੰ, ਭਗਵੰਤ ਮਾਨ ਨੂੰ ਅਸੀਂ ਕਿ- ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਪਿੰਡ ਦੀ ਹੋਂਦ ਨੂੰ ਬਚਾਇਆ ਜਾਵੇ, ਜੱਦੀ ਵਸਨੀਕਾਂ ਦੀ ਹੋਂਦ ਨੂੰ ਬਚਾਇਆ ਜਾਵੇ। ਸਾਡੇ ਪਿੰਡ ਤੋਂ ਇਹ ਵੋਟਾਂ ਉਹਨਾਂ ਦੀ ਅਲੱਗ ਪੰਚਾਇਤ ਬਣਾ ਦੇ, ਸਾਨੂੰ ਕੋਈ ਇਤਰਾਜ਼ ਨਹੀਂ। ਵੈਸੇ ਤਾਂ ਉਹ ਹੁਣ ਤੱਕ ਐਮਸੀ 'ਚ ਵੋਟਾਂ ਪਾਉਂਦੇ ਆਏ ਰਹੇ ਹੈ, ਪਰ ਹੁਣ ਸਾਡੇ ਨਾਲ ਜੋੜ ਕੇ ਪੰਚਾਇਤ 'ਚ ਸਾਡੇ ਪ- ਪਿੰਡ ਤੇ ਸਾਡੇ ਸਿਸਟਮ ਤੇ ਇਹ ਕਬਜ਼ਾ ਕੀਤਾ ਜਾ ਰਿਹਾ ਹੈ। ਸਾਡੇ ਜੱਦੀ ਵਸਨੀਕਾਂ ਦੀ ਹੋਂਦ ਨੂੰ ਖਤਮ ਕੀਤਾ ਜਾ ਰਿਹਾ ਹੈ। ਸਾਡਾ ਤਾਂ ਇਸ ਹਿਸਾਬ ਨਾਲ ਇੱਕ ਮੈਂਬਰ ਪੰਚਾਇਤ ਵੀ ਨਹੀਂ ਬਣਦਾ, ਸਰਪੰਚ ਤਾਂ ਦੂਰ ਦੀ ਗੱਲ ਹੈ। ਜਦੋਂ ਇਹ ਸਰਪੰਚ ਬਣ ਜਾਣਗੇ, ਇਨਕਾ ਸਭ ਤੋਂ ਫਸਟ ਟਾਰਗੇਟ ਇਹੀ ਹੈ ਵੀ ਪਿੰਡਾਂ ਦੀ ਜਿੰਨੀ ਵੀ ਸ਼ਾਮਲਾਟ ਜ਼ਮੀਨ ਹੈ, ਉਹ ਤੇ ਪਲਾਟ ਕੱਟ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਦਿੱਤੇ ਜਾਣਗੇ ਤੇ ਸਾਨੂੰ ਇੱਥੋਂ ਕੱਢਿਆ ਜਾਊਗਾ। ਸਾਡੇ ਹਾਲਾਤ ਇਹ ਹੋ ਗਏ ਕਿ ਸਾਨੂੰ ਇਸ ਪਿੰਡ 'ਚੋਂ ਲੱਗਦਾ ਹੈ ਹੌਲੀ ਹੌਲੀ ਨਿਕਲਣਾ ਪੈਣਾ। ਇਸ ਕਰਕੇ ਅਸੀਂ ਸਰਕਾਰ ਨੂੰ, ਲੋਕਾਂ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ ਬੇਨਤੀ ਕਰਦੇ ਹਾਂ, ਆਓ ਸਾਡੇ ਹੱਕ 'ਚ ਖੜੀਏ, ਸਾਡੇ ਪਿੰਡ ਨੂੰ ਬਚਾਉਣ ਦਾ ਹੰਭਲਾ ਮਾਰੀਏ।